ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਸੱਜਣੋ, ਅੱਜ ਆਪਾਂ ਲੱਗੇ ਸੀਗੇ, ਮੰਨ ਲਓ ਵੀ ਬਾਕੀ ਖੇਤਾਂ 'ਚ ਫੇਰਿਆ ਹੋਇਆ ਸੀ, ਇੱਕ ਇਹ ਖੇਤ ਲੇਟ ਸੀਗਾ, ਰੌਣੀ ਕੀਤੀ ਸੀਗੀ। ਮੈਂ ਚੱਲ ਉਹਨਾਂ ਦੇ ਬਰਾਬਰ ਹੀ ਬੀਜਿਆ ਜਾਊਗਾ, ਕਿਉਂਕਿ ਜਦ ਆਪਾਂ ਪਲਟਾਵਾਂ ਫੇਰਦੇ ਆਂ ਤਾਂ ਇਹ ਵੱਤ ਛੇਤੀ ਆ ਜਾਂਦਾ, ਕਿਉਂਕਿ ਇਹਨੂੰ ਜੇ ਹੁਣ ਘੰਟਾ ਆਪਾਂ ਨੇ ਇੱਕਣੇ ਖੁੱਲ੍ਹਾ ਛੱਡਤਾ ਤਾਂ ਇਹ 'ਚ ਹਵਾ ਪੈ ਜਾਣੀ ਆ। ਤੇ ਆਪਣੇ ਕੋਲ ਹੈਗਾ ਸਿੰਪਲ ਪਲਟਾਵਾਂ। ਤੇ ਮੇਰੀ ਆਦਤ ਆ ਵੀ ਮੈਂ ਸਾਰੇ ਟਰਾਇਲ ਕਰਕੇ ਦੇਖ ਲਏ, ਸੈਂਟਰ ਚੋਂ ਵੀ ਸ਼ੁਰੂ ਕਰਕੇ ਦੇਖ ਲਿਆ, ਸਾਰਾ ਕੁਝ ਜਾਣੀ ਮੈਂ ਕਰਕੇ ਦੇਖ ਲਿਆ ਵੀ ਮੇਰਾ ਸਿਸਟਮ ਆ ਜਿਹੜਾ ਇਹ ਇੱਕਣੇ ਲੋਟ ਆਉਂਦਾ ਵੀ ਮੈਂ ਤਾਂ ਘੇਰੇ ਦਾ ਊਏ ਫੇਰਦਾ ਹੁੰਦਾ। ਲਓ ਤੁਸੀਂ ਚੈੱਕ ਕਰੋ, ਠੀਕ ਹੈ, ਆਹ ਕਿੰਨੇ ਗੇੜੇ ਲੱਗ ਗਏ, ਪੱਧਰ ਹੁੰਦਾ ਆਉਂਦਾ ਨਾ। ਬਸ ਉਹ ਪਹਿਲਾ ਗੇੜਾ ਜਿਹੜਾ ਮਾੜਾ ਜਿਹਾ ਹੀ ਉੱਚਾ, ਕੋਈ ਜ਼ਿਆਦਾ ਨਹੀਂ, ਮੈਂ ਤੁਹਾਨੂੰ ਕੋਲ ਜਾ ਕੇ ਦਿਖਾਉਣਾ। ਤੇ ਤੁਸੀਂ ਆਹ ਦੇਖੋ, ਲੈ ਆਹ ਖੇਤ ਇੱਥੇ ਤੱਕ ਬਿਲਕੁਲ ਸਹੀ ਆ, ਮਾੜਾ ਜਿਹਾ ਆਹ, ਠੀਕ ਆ, ਮਾਈਨਰ ਜਿਹਾ ਹੀ ਆਹ ਦੋ ਸਿਆੜ ਨੇ ਬਸ। ਤੇ ਤੁਸੀਂ ਹੋਰ ਦੇਖਿਓ, ਇਹਦੇ ਵਿੱਚ ਸਿੱਧਾ ਹੀ ਫੇਰਾਂਗੇ ਸੁਹਾਗਾ, ਕੋਈ ਰੂਟਾਵੀਟਰ ਨਹੀਂ ਫੇਰਨਾ, ਕੁਝ ਨਹੀਂ ਫੇਰਨਾ, ਐਕਣੇ ਆ ਇਹ, ਠੀਕ ਆ, ਕਿਉਂਕਿ ਆਪਾਂ ਜ਼ਿਆਦਾ ਲਵੇ ਨਹੀਂ ਲਾਉਂਦੇ ਹੈਗੇ ਤੇ ਇੰਨੀ ਕੁ ਜਗ੍ਹਾ ਛੱਡ ਲੈਂਦੇ ਹਾਂ, ਕਿਉਂਕਿ ਆਇਆ ਵੀ ਜਾਂ ਸੁਹਾਗਾ ਜਾਂ ਘੁੰਮਾਊਗਾ ਤਾਂ ਵੀ ਇਹ ਮਿੱਟੀ ਖਿੱਚੂਗਾ, ਜੇ ਆਪਾਂ ਸਿੱਧਾ ਵੀ ਜਾਂਦੇ ਆ ਤਾਂ ਇੰਨਾ ਬਟਨ ਇੱਥੇ ਸੁਹਾਗੇ ਨੇ ਚੱਲਣਾ। ਆਹ ਮਿੱਟੀ ਖਿੱਚ ਕੇ ਅੱਧੀ ਕੁ ਕੁਛ ਇਹਦੇ ਵਿੱਚ ਸਿੱਟ ਦੂਗਾ, ਕੁਛ ਇੱਧਰ ਚੱਲੀ ਜਾਊਗਾ, ਠੀਕ ਆ। ਤੇ ਤੁਹਾਨੂੰ ਇੱਕ ਹੋਰ ਦਿਖਾਉਣਾ, ਐਨ ਸਹੀ ਇਹ ਚੱਲਦਾ ਪੂਰਾ ਬਰਾਬਰ, ਜ਼ਿਆਦਾ ਆਪਾਂ ਪੀਲਕਾ ਵੀ ਨਹੀਂ ਕੱਢਦੇ ਕਿਉਂਕਿ ਇਹ 'ਚ ਆਪਾਂ ਨੇ ਕਣਕ ਏ ਬੀਜਣੀ ਆ, ਹਨਾ। ਤੇ ਜੇ ਆਪਾਂ ਸੋਚੀਏ ਆਲੂਆਂ ਨੂੰ ਵੀ, ਤਾਂ ਫੇਰ ਵੀ ਮੈਂ ਆਲੂ ਲਾਏ ਨੇ ਤੇ ਉਹ ਦੇਖਿਆ ਹੀ ਆ ਤੁਸੀਂ ਪੁਰਾਣੀਆਂ ਵੀਡੀਓ ਦੇ ਵਿੱਚ, ਤੇ ਫੇਰ ਵੀ ਸਹੀ ਚੱਲਦੇ ਆ। ਕੋਈ ਆਹ ਜਗ੍ਹਾ ਨਹੀਂ ਨੀਵੀਂ ਕਰਨੀ ਇਹਨੇ, ਕੁਛ ਨਹੀਂ ਕਰਨਾ। ਜਿਹੜੀ ਆਹ ਦੋ ਗੇੜੇ ਇੱਥੇ ਆਉਣੇ ਨੇ, ਇੱਥੇ ਗਿਰ ਜਾਣੇ ਨੇ, ਕੋਈ ਖਿੱਚ ਧੂਹ ਨਹੀਂ। ਜਿਵੇਂ ਆਪਾਂ ਆਮ ਨਾਰਮਲ ਸੁਹਾਗਾ ਫੇਰਦੇ ਆ, ਓਕਣੇ ਸੁਹਾਗਾ ਫੇਰਨਾ। ਤੁਸੀਂ ਇਹ ਖੇਤ 'ਚ ਮੈਨੂੰ ਕੋਈ ਘਾਟ ਵਾਧ ਦਿਖਾਓ, ਠੀਕ ਆ। ਉਰੇ ਤੋਂ ਲੈ ਕੇ ਆਹ ਵੱਟ ਤੱਕ, ਜਿਹੜੀ ਆ ਦੂਈ ਆ, ਦੂਈ ਤੋਂ ਉਹ ਪਰਲੀ, ਠੀਕ ਆ, ਉਹ ਵੱਟ ਤੱਕ ਇਹ ਸਾਰੇ 'ਚ ਪਲਟਾਵਾਂ ਫੇਰਿਆ ਤੀ, ਕਿਉਂਕਿ ਇਹ ਤਾਂ ਸੁੱਕਾ ਤੱਪੜ ਪੱਟਿਆ ਤੀ ਆਪਾਂ ਨੇ। ਇਹ 'ਚ ਆਪਾਂ ਨੇ ਪਹਿਲਾਂ ਬਰਸੀਨ ਬੀਜਿਆ ਸੀਗਾ ਰੂਟਾਵੀਟਰ ਨਾਲੇ, ਮੰਨ ਲਓ ਵੀ ਜੀਰੀ ਵੱਢ ਕੇ, 1509 ਸੀਗੀ, ਇੱਕ ਨੇ ਰੂਟਾਵੀਟਰ ਫੇਰਤਾ ਇਹ 'ਚ, ਹੋਰ ਕੁਛ ਨਹੀਂ ਕੀਤਾ। ਉਹ ਕੀ ਮੈਂ ਮੰਡੀ 'ਚ ਗਿਆ ਸੀ, ਡੈਡੀ ਨੇ ਛਿੱਟਾ ਦਵਾਤਾ ਕਿਸੇ ਤੋਂ, 2 ਦਿਨ ਮੀਂਹ ਨਹੀਂ ਹਟਿਆ, ਫਿਰ ਇਹ ਬਰਸੀਨ ਇੱਧਰ ਲਾਗਾਂ ਤੇ ਸੀਗਾ, ਸੈਂਟਰ ਦੇ ਵਿੱਚ ਬਰਸੀਨ ਨਹੀਂ ਸੀਗਾ। ਤੇ ਉਹ ਤੋਂ ਬਾਅਦ ਮੈਂ ਪਲਟਾਵਾਂ ਫੇਰਿਆ। ਤੁਸੀਂ ਇਹ ਖੇਤ ਦੇ ਵਿੱਚ ਮੈਨੂੰ ਦਿਖਾ ਦਿਓ ਕਿਤੇ ਵੀ ਕੋਈ ਤੁਹਾਨੂੰ ਉੱਚਾ ਨੀਵਾਂ ਲੱਗਦਾ ਹੋਵੇ। ਐਨ ਪਿਆ ਇੱਕ ਦੋ ਵਾਰੇ ਸੁਹਾਗਾ ਮਾਰਿਆ ਨਾਲੇ ਮੈਂ ਇਹ 'ਚ, ਠੀਕ ਆ। ਤੇ ਆਹ ਖੇਤ ਦੇਖ ਲਓ, ਇਹਦੇ ਨਾਲ ਦਾ ਹੀ, ਇਹ 'ਚ ਵੀ ਸੇਮ ਹੀ ਸੁਹਾਗਾ ਉੱਕਣ ਮਾਰਿਆ, ਇਹ 'ਚ ਵੀ ਸੇਮ ਹੀ ਸੁਹਾਗਾ ਉੱਕਣ ਮਾਰਿਆ। ਐਨ ਸਾਰੇ ਖੇਤ ਕੋਈ ਆ ਤੁਸੀਂ ਲਾਗ ਨੀਵੀਂ ਦਿਖਾ ਦਿਓ ਮੈਨੂੰ, ਉਧਰ ਨਾਲੋਂ ਆ ਕਿਤੇ ਵੀ ਉੱਚਾ ਨੀਵਾਂ ਦਿਖਾ ਦਿਓ, ਸਾਰਾ ਐਨ ਓਕੇ ਆ, ਠੀਕ ਹੈ। ਇੱਕਣੇ ਆਪਾਂ ਇਹਦਾ ਕਰਨਾ, ਜੇ ਤੁਹਾਨੂੰ ਆਹ ਫੇਰੇ ਤੇ ਬਾਅਦ ਜਿਹੜੀ ਗੱਭੇ ਇਹਦੇ ਖਾਲੀ ਪਊਗੀ, ਠੀਕ ਹੈ, ਉਹਦਾ ਇਲਾਜ ਮੈਂ ਤੁਹਾਨੂੰ ਦੱਸਦਾ ਕੀ ਆ। ਜਾਣੀ ਹਰੇਕ ਦਾ ਆਪੋ ਆਪਣਾ ਢੰਗ ਆ ਵੀ ਕੋਈ ਕਿਵੇਂ ਲੋਟ ਲੱਗਦਾ ਕਿਸੇ ਨੂੰ, ਕਿਸੇ ਨੂੰ ਕਿਵੇਂ ਲੋਟ ਲੱਗਦਾ। ਮੈਨੂੰ ਇੱਕਣੇ ਲੋਟ ਲੱਗਦਾ, ਮੈਂ ਇੱਕਣੇ ਫੇਰ ਕੇ ਖੁਸ਼ ਆ। ਤੇ ਦੂਜੀ ਗੱਲ, ਜਿਹੜੀ ਇਹਦੇ ਗੱਭੇ ਖਾਲੀ ਪਊਗੀ, ਤੁਹਾਨੂੰ ਉਹ ਵੀ ਦਿਖਾਊਂਗਾ ਵੀ ਕਿੱਡੀ ਪਊਗੀ। ਦੂਜੀ ਗੱਲ, ਜਿਹੜਾ ਮੈਂ ਸੁਹਾਗਾ ਫੇਰਨਾ, ਇਹਨੂੰ ਆ ਛੋਟੇ ਲੋਟ ਫੇਰੂੰਗਾ, ਕਿਉਂਕਿ ਉਰੇ ਤੇ ਸੁਹਾਗੇ ਨੇ ਭਰ ਕੇ ਜਾਣਾ। ਜਦ ਉਹ ਖਾਲੀ ਆ ਗਈ, ਉੱਥੇ ਜਾ ਕੇ ਲਿਫਟ ਚੱਕ, ਐ ਨਹੀਂ ਹੈਗਾ ਵੀ ਸਾਰੀ ਉਹ ਮਿੱਟੀ ਚੱਕ ਦੇਣੀ ਆ ਨਾ, ਉਨੀ ਕੁ ਵਾਰ ਪੱਧਰ ਕਰਦੇ ਨੇ ਜਾਈ ਜਾਣਾ, ਠੀਕ ਆ। ਉਹ ਤੋਂ ਅਗਲੇ ਗੇੜੇ ਨੂੰ ਪੂਰਾ ਐਨ ਇੱਕ ਸਾਰ ਕਰ ਦਾਂਗੇ, ਠੀਕ ਆ। ਪਹਿਲੇ ਹਾਈ 'ਚ ਚੱਲਦਾ ਕਿਉਂਕਿ ਗਿੱਲਾ ਥੋੜ੍ਹਾ ਜਿਹਾ, ਤਾਂ ਕਰਕੇ ਟਰੈਕਟਰ ਸਲਿੱਪ ਮਾਰਦਾ। ਕੋਈ ਲੋਡ ਤੇ ਨਹੀਂ ਚੱਲਦਾ, ਅੰਡਰ ਲੋਡ ਚੱਲਦਾ ਪੂਰਾ ਐਨ। ਦੇਖਿਓ ਹੁਣ ਤੁਸੀਂ, ਆਹ ਅਗਲਾ ਗੇੜਾ ਦਿਖਾਉਣਾ ਮੈਂ ਤੁਹਾਨੂੰ। ਸਟੀਅਰਿੰਗ ਸਿੱਧਾ ਕਰ ਲਾ, ਇੰਨਾ ਵੀ ਕਾਹਨੂੰ, ਐਂ ਨਹੀਂ ਮੁੜਦਾ, ਡਿਫੈਂਸਰ ਲੌਕ ਲਾਉਣਾ। ਥੋੜ੍ਹਾ ਜਿਹਾ ਕਿ ਆਪਣੇ ਆਪਣੇ ਟਰੈਕਟਰ ਦਾ ਹਿਸਾਬ ਕਿਤਾਬ ਹੁੰਦਾ, ਇਹਦਾ ਥੋੜ੍ਹਾ ਜਿਹਾ ਪੁੱਠਾ ਜਿਹਾ ਹਿਸਾਬ ਕਿਤਾਬ ਹੈ ਟਰੈਕਟਰ ਦਾ। ਇਹਦੇ ਗੇਅਰ ਹਰੇਕ ਬੰਦੇ ਤੋਂ ਲੋਟ ਨਹੀਂ ਆਉਂਦੇ ਹੈਗੇ, ਕੋਈ ਕੋਈ ਉਹ ਲੋਟ ਪਾ ਸਕਦਾ। ਜਿਵੇਂ ਮੇਰੇ ਹੱਥ ਲੱਗਿਆ ਹੋਇਆ, ਮੈਂ ਲੋਟ ਪਾ ਲੈਂਦਾ, ਹਰੇਕ ਬੰਦੇ ਤੋਂ ਨਹੀਂ ਪੈਂਦੇ ਜਾਣੀ। ਤੁਸੀਂ ਹੁਣ ਦੇਖੋ, ਉਹ ਗਾਹਾਂ ਕਰਿਆ ਕਰ, ਗਾਹਾਂ ਰੱਖਿਆ ਕਰ, ਹੋਰ ਇੱਥੇ ਰੱਖਿਆ ਕਰ ਹਲ, ਇੱਥੇ, ਇਹ ਬਸ ਉਰੇ ਰੱਖਿਆ ਕਰ। ਹਾਂ ਚੱਲ, ਹੁਣ ਦੇਖਿਓ, ਲੈ ਚੱਲਦਾ ਇੱਕ ਸਾਰ ਐਨ। ਲਓ ਜੀ, ਕੋਈ ਫਰਕ ਲੱਗਦਾ ਹੈ ਕਿਸੇ ਵੀ ਕਿਸਮ ਦਾ? ਜਾਂਦਾ ਐਨ ਪਟੋਲੇ ਠਾਲਦਾ, ਕੋਈ ਲੋਡ ਨਹੀਂ, ਅੰਡਰ ਲੋਡ 'ਚ ਟਰੈਕਟਰ ਚੱਲਦਾ, ਠੀਕ ਹੈ ਜੀ। ਆਹ ਜਿਹੜੀ ਹੁਣ ਸੈਂਟਰ ਦੇ ਵਿੱਚ ਖਾਲੀ ਪਊਗੀ, ਤੁਹਾਨੂੰ ਉਹ ਦਿਖਾਊਂਗਾ ਵੀ ਕਿਵੇਂ ਭਰਦੇ ਆ। ਸੁਹਾਗਾ ਫੇਰਦੇ ਵੀ ਦਿਖਾਊਂਗਾ ਮੈਂ ਤੁਹਾਨੂੰ ਵੀ ਕਿਵੇਂ ਭਰਦੇ ਆ। ਕੋਈ ਬੜਾ ਰੌਲਾ ਨਹੀਂ ਹੈਗਾ ਯਾਰ, ਇੰਨੇ ਪੈਸੇ ਉਹ ਤੇ ਲਾਉਣ ਨਾਲੋਂ ਆ ਠੀਕ ਆ, ਠੀਕ ਆ। ਉਹ ਆਪਣੇ 2-2.5 ਲੱਖ ਰੁਪਈਆ ਲੱਗਦਾ, 3, ਇਹ ਕੀ ਆ, 40-50 ਹਜ਼ਾਰ ਚ ਨਵੇਂ ਬਣ ਜਾਂਦੇ ਨੇ, ਠੀਕ ਆ, ਇੰਨਾ ਕੁ ਕੰਮ ਆ। ਲਓ ਜੀ ਸੱਜਣੋ, ਠੀਕ ਆ, ਸਾਰੇ ਹੀ ਖੇਤ ਆਪਣਾ ਪੂਰਾ ਹੋ ਗਿਆ, ਫਿਰ ਗਿਆ, ਰਹਿ ਗਿਆ ਲਾਸਟ ਗੇੜਾ ਤੇ ਆਹ ਜਗ੍ਹਾ ਰਹਿ ਗਈ ਇੰਨੀ ਕੁ, ਇਹ ਵੀ ਆਪਾਂ ਨੇ ਛੱਡਣੀ ਨਹੀਂ ਹੈਗੀ। ਇਹਨੂੰ ਇਹ ਵੀ ਕਿਹਾ ਵੀ ਪਲਟਾ ਦੇ, ਤੁਹਾਨੂੰ ਦਿਖਾਵਾਂਗੇ, ਠੀਕ ਹੈ, ਜਿਵੇਂ ਵੀ ਹੋਇਆ ਵੀ ਕਿੱਡੀ ਕੁ ਖਾਲੀ ਪੈਂਦੀ ਹੈ, ਤੁਹਾਨੂੰ ਭਰਦੀ ਦਿਖਾਊਂਗਾ ਮੈਂ ਵੀ ਸੁਹਾਗਾ ਕਿਵੇਂ ਭਰਦਾ। ਅੱਧੇ ਲੋਕ ਕਹੀ ਜਾਂਦੇ ਨੇ ਨਾ ਖੇਤ ਉੱਚਾ ਨੀਵਾਂ ਹੋ ਗਿਆ, ਐਂ ਹੋ ਗਿਆ, ਤੁਹਾਨੂੰ ਇਹ ਲੇਜ਼ਰ ਵਾਂਗੂ ਕਰਕੇ ਦਿਖਾਊਂ, ਇੰਚ ਇੰਚ ਪਾਣੀ ਖੜੂਗਾ। ਇਹ 'ਚ ਆਪਾਂ ਬੀਜਣੀ ਆ ਕਣਕ, ਠੀਕ ਆ, ਤੇ ਤੁਹਾਨੂੰ ਚੈੱਕ ਕਰਾਊਂਗਾ, ਦੇਖਿਓ ਫਿਰ। ਬਸ, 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 ਤੁਸੀਂ ਚੈੱਕ ਕਰੋ, ਠੀਕ ਹੈ। ਆਹ ਖਾਲੀ ਪੈ ਗਈ, ਇਹ ਤੁਹਾਨੂੰ ਭਰਦੀ ਦਿਖਾਊਂਗਾ, ਜੋ ਵੀ ਹੈ ਲਾਗਾਂ ਲੂਗਾਂ ਸਭ ਤੁਹਾਨੂੰ ਇੱਕ ਨੰਬਰ ਕਰਕੇ ਦਿਖਾ ਦੇਣਾ, ਠੀਕ ਹੈ। ਸਾਰੇ ਪਾਸੇ ਆਪਾਂ ਨੇ ਚੈੱਕ ਕੀਤਾ ਹੋਇਆ। ਰਵੀ, ਐਕਣੇ ਖਾਲ ਟਪਾ ਲਾ, ਉਹ 'ਚ ਵੀ ਫੇਰਨਾ, ਉਹ ਅੱਧੇ ਕਿੱਲੇ 'ਚ, ਠੀਕ ਹੈ ਜੀ। ਚਲੋ ਤੁਹਾਨੂੰ ਅੱਗੇ ਮਿਲਾਉਣਾ। ਓ ਜੀ ਸੱਜਣੋ, ਆਪਾਂ ਲੱਗੇ ਆਂ ਜੀ ਹੁਣ ਸੁਹਾਗਾ ਫੇਰਨ, ਠੀਕ ਹੈ। ਤੇ ਹੁਣ ਦਿਖਾਵਾਂਗੇ ਤੁਹਾਨੂੰ ਵੀ ਆਹ ਖਾਲੀ ਕਿਵੇਂ ਭਰਦੀ ਆ ਤੇ ਨਾਲੇ ਖੇਤ ਪੱਧਰ ਹੋਏ ਤੇ ਵੀ ਦਿਖਾਵਾਂਗੇ। ਥੋੜ੍ਹਾ ਜਿਹਾ ਡੰਡੇ ਦੀ ਸੈਟਿੰਗ ਕਰਨੇ ਵਾਲੀ ਆ, ਡੰਡਾ ਹੈਗਾ ਛੋਟਾ ਤੇ ਇਹਨੂੰ ਮੇਰੀ ਆਦਤ ਆ ਵੀ ਆਪਾਂ ਪੱਧਰ ਰੱਖ ਕੇ ਸੁਹਾਗਾ ਫੇਰਦੇ ਹੁੰਦੇ ਆ, ਵੀ ਪੱਧਰ ਰੱਖੀਏ, ਠੀਕ ਆ, ਫੇਰ ਸੁਹਾਗਾ ਫਿਰੂਗਾ। ਲਓ ਜੀ, ਡੰਡਾ ਲੰਬਾ ਕਰਦੇ ਆ ਥੋੜ੍ਹਾ ਜਿਹਾ।
ਤੇ ਇਹ ਕਰਕੇ ਸੈਟਿੰਗ ਤੁਹਾਨੂੰ ਦਿਖਾਉਣਾ, ਪਹਿਲਾ ਗੇੜਾ ਲਾ ਲਈਏ ਪਹਿਲਾਂ ਆਪਾਂ, ਫੇਰ ਦਿਖਾਉਣਾ ਮੈਂ ਤੁਹਾਨੂੰ। ਲਓ ਜੀ ਸੱਜਣੋ, ਚੈੱਕ ਕਰੋ, ਐਕਣ ਮਿੱਟੀ ਗਿਰਨੀ ਆ। ਤੇ ਆਹ ਦੇਖਿਓ ਹੁਣ, ਆਹ ਟਰੈਕਟਰ ਲੰਘ ਗਿਆ, ਆਹ ਲਓ, ਬਸ ਇੰਨੀ ਇੰਨੀ ਮਿੱਟੀ ਸਿੱਟਦੇ ਨੇ ਜਾਈ ਜਾਣਾ ਆਪਾਂ ਨੇ, ਠੀਕ ਆ। ਤੇ ਮਤਲਬ ਕਹਿਣ ਦਾ ਮਤਲਬ ਇਹ ਆ ਵੀ ਜੇ ਤਾਂ ਆਪਾਂ ਪੂਰਾ ਸੁਹਾਗਾ ਸਿੱਟ ਕੇ ਚੱਕਾਂਗੇ ਨਹੀਂ ਲਿਫਟ, ਫਿਰ ਇਹ ਹੋਈ ਜਾਂਦਾ ਹੁੰਦਾ ਵੀ ਮੰਨ ਲਓ ਵੀ ਓਕਣੇ ਉਹ ਥੱਲੇ ਨੂੰ ਸੁਹਾਗਾ ਟੋਆ ਪਾ ਦਿੰਦਾ। ਹੁਣ ਬਸ ਉਹ ਹਿਸਾਬ ਨਾਲ ਮਿੱਟੀ ਚੱਕਣੀ ਆ ਆਪਾਂ ਨੇ, ਮੰਨ ਲਓ ਤੇ ਉਹ ਹਿਸਾਬ ਨਾਲ ਹੀ ਛੱਡਣੀ ਆ। ਆਹ ਦੇਖਿਓ ਹੁਣ, ਆਹ ਭਰਿਆ ਹੋਇਆ ਸੁਹਾਗਾ, ਆਹ ਚੱਕ ਤੀ, ਬਸ ਠੀਕ ਆ, ਐਂ ਉਹ ਲਾ ਲੈਣਾ ਮੁੜ ਕੇ। ਤੇ ਆਹ ਦੇਖੋ, ਠੀਕ ਆ, ਆਹ ਲਾਗ ਤੇ ਹੁਣ ਚੱਕੀ ਜਾਂਦਾ ਸੁਹਾਗਾ, ਉਨਾ ਉਨਾ ਜਿੰਨਾ ਜਿੰਨਾ ਗੇੜਾ ਆਈ ਜਾਂਦਾ, ਉਨਾ ਉਨਾ ਹੀ ਇਹ ਉਹ ਹੋਈ ਜਾਂਦਾ, ਕੀ ਕਹਿੰਦੇ ਆ ਆਪਣੇ, ਉਧਰ ਵਾਲੀ ਲਾਗ ਵਾਲੀ ਮਿੱਟੀ ਖਿੱਚੀ ਜਾਂਦਾ। ਯਾਨੀ ਇਹ ਜਮਾਂ ਹੀ ਹੌਲੀ ਫੇਰਨਾ ਪੈਂਦਾ ਪਹਿਲੀ ਵਾਰ ਵਾਲਾ ਸੁਹਾਗਾ। ਚਲੋ ਇਹ ਤਾਂ ਜਗ੍ਹਾ ਘੱਟ ਆ ਤਾਂ ਕਰਕੇ, ਜੇ ਮਾੜੀ ਜਿਹੀ ਲੰਬੀ ਹੋਵੇ ਚਲੋ ਫਿਰ ਖਿੱਚਿਆ ਵੀ ਜਾਂਦਾ ਟਰੈਕਟਰ। ਠੀਕ ਹੈ ਨਾ? ਤੇ ਕਹਿਣ ਦਾ ਮਤਲਬ ਮੇਰਾ ਇਹ ਆ, ਆਹ ਦੇਖੋ ਹੁਣ ਆਹ ਵੀ ਲਾਗ ਚੱਕ ਲਈ ਨਾ, ਜਿਆਦਾ ਐ ਨੇੜੇ ਨੇੜੇ ਫਾਂਟ ਨੇੜੇ ਰੱਖਣੀ ਵਾਲੇ ਆਈ, ਜਿਵੇਂ ਆਪਾਂ ਤਵੀਆਂ ਦੀ ਉਹ ਕਰਦੇ ਹੁੰਦੇ ਆ ਨਾ, ਓਕਣ ਫਿਰ ਜਦ ਸੁਹਾਗਾ ਐ ਘੁੰਮਦਾ ਏ ਇੱਧਰ ਨੂੰ, ਫਿਰ ਸੁਹਾਗਾ ਮੰਨ ਲਓ ਵੀ ਉਹ ਕਿਨਾਰੀ ਤੋਂ ਮਿੱਟੀ ਖਿੱਚ ਲਿਆਉਂਦਾ ਹੁੰਦਾ, ਮੁੜਨ ਲੱਗਿਆ ਉਨੀ ਉਨੀ ਜਗ੍ਹਾ ਨੀਵੀਂ ਕਰੀ ਜਾਂਦਾ ਫਿਰ ਇਹ। ਯਾਨੀ ਇਹਦਾ ਆਹ ਫਾਇਦਾ। ਆਹ ਦੇਖੋ ਹੁਣ, ਤੇ ਆਹ ਜਗ੍ਹਾ ਨੀਵੀਂ ਆ, ਆਹ ਟੋਏ ਨੀਵੇਂ ਨੇ ਤੇ ਆਹ ਸਾਹਮਣੇ ਵਾਲੀ। ਇਹ ਸਭ ਤੁਹਾਨੂੰ ਮੈਂ ਪੱਧਰ ਐਨ ਦਿਖਾਊਂਗਾ। ਜੇ ਹੁਣ ਹਨੇਰਾ ਹੋ ਗਿਆ ਤਾਂ ਸਵੇਰੇ ਤੁਹਾਨੂੰ ਐਨ ਦਿਖਾਊਂ ਵੀ ਇੰਚ ਇੰਚ ਮਿੱਟੀ ਸਾਰੇ ਕਿਤੇ ਪਈ ਹੋਊਗੀ, ਕੋਈ ਵੀ ਕਿਸੇ ਵੀ ਪਾਸੇ ਟੋਆ ਨਹੀਂ ਮਿਲੂਗਾ। ਯਾਨੀ ਹਰ ਇੱਕ ਬੰਦੇ ਦੇ ਆਪਣੇ ਕੰਮ ਕਰਨ ਦਾ ਆਪਣਾ ਤਰੀਕਾ ਹੁੰਦਾ, ਠੀਕ ਆ। ਕੋਈ ਬੰਦਾ ਕਿਵੇਂ ਲੋਟ ਕਰਦਾ, ਕੋਈ ਬੰਦਾ ਕਿਵੇਂ ਲੋਟ ਲੱਗਦਾ। ਤੇ ਮੈਨੂੰ ਆਹ ਐਦਾਂ ਸਹੀ ਲੱਗਦਾ, ਆਪਾਂ ਤਾਂ ਬਾਈ ਐਕਣੇ ਫੇਰਦੇ ਆ, ਠੀਕ ਆ। ਜਿਹੜਾ ਬੰਦਾ ਕਹਿੰਦਾ ਆਹ ਖੂੰਜੇ ਨੀਵੇਂ ਹੋ ਗਏ, ਹਰੇਕ ਗੇੜਾ ਨੀਵਾਂ ਹੋ ਗਿਆ, ਆਹ ਖੱਬੇ ਖੱਬੇ ਖਾਲੀ ਨਹੀਂ ਭਰਦੀ, ਆਹ ਤੁਹਾਡੇ ਸਾਹਮਣੇ ਹੀ ਆ। ਹੁਣ ਦੇਖਿਓ ਕਿੰਨਾ ਕੁ, ਸਿਰਫ ਦੋ ਵਾਰ ਸੁਹਾਗਾ ਮਾਰਨਾ ਤੇ ਬਸ, ਤੀਜੀ ਵਾਰ ਆਪਾਂ ਸੁਹਾਗਾ ਨਹੀਂ ਮਾਰਨਾ ਹੈਗਾ। ਬਸ ਦੋ ਵਾਰ 'ਚ ਤੁਹਾਨੂੰ ਪੱਧਰ ਦਿਖਾਊਂਗਾ। ਹੁਣ ਤੁਸੀਂ ਮੈਨੂੰ ਇਹ ਦੱਸਿਓ, ਚੱਲ ਆਪਾਂ ਆਹ ਪਹਿਲੀ ਵਾਰ ਦੀਆਂ ਨੇ ਏਕੜ, ਜਦ ਦੂਸਰੀ ਵਾਰ ਸੁਹਾਗਾ ਫਿਰਨਾ ਤੇ ਇਹ ਕਿਵੇਂ ਨਹੀਂ ਪੱਧਰ ਹੋਊਗਾ? ਠੀਕ ਆ, ਐਨ ਇੱਕ ਨੰਬਰ ਬਣ ਜਾਣਾ, ਕਿਉਂਕਿ ਹੁਣ ਪੋਲੀ ਪਈ ਆ ਮਿੱਟੀ, ਜਿੰਨੀ ਸੁਹਾਗਾ ਖਿੱਚ ਸਕਦਾ ਇਹਨੇ ਫੁੱਲ ਖਿੱਚ ਲੈਣੀ ਆ। ਠੀਕ ਆ ਜੀ। ਤੇ ਆਹ ਦੇਖੋ ਹੁਣ ਆਹ ਟੋਏ ਨੇ, ਇਹ ਸਭ ਭਰ ਜਾਣੇ ਨੇ ਹੁਣ। ਆਹ ਦੇਖੋ ਮੂਹਰੇ, ਠੀਕ ਆ, ਇਹ ਸਭ ਪੱਧਰ ਕਰਦੇ ਨੇ ਜਾਈ ਜਾਣਾ ਸੁਹਾਗੇ ਨੇ। ਉੱਥੇ ਮੰਨ ਲਓ ਵੀ ਜਿੱਥੇ ਮਿੱਟੀ ਹੁਣ ਗਿਰਨੇ ਵਾਲੀ ਆ, ਉੱਥੇ ਉੱਥੇ ਤਾਂ ਮੈਂ ਸਿੱਟ ਦੇਣੀ ਆ, ਜਿੱਥੇ ਸੁਹਾਗਾ ਚੱਕ ਕੇ ਗਿਰਨੇ ਵਾਲੀ ਆ। ਜਿੱਥੇ ਮੰਨ ਲਓ ਵੀ ਉਹ ਛੱਡਣੇ ਵਾਲੀ ਆ, ਉੱਥੇ ਆਪਾਂ ਲਿਫਟ ਚੱਕ ਕੇ ਛੱਡਾਂਗੇ। ਠੀਕ ਹੈ, ਚਲੋ ਆਹ ਫੇਰ ਕੇ ਨਾ ਤੁਹਾਨੂੰ ਫੇਰ ਮੈਂ ਥੱਲੇ ਉਤਰ ਕੇ ਦਿਖਾਊਂਗਾ ਵੀ ਕੀ ਹਿਸਾਬ ਕਿਤਾਬ ਆ। ਹਾਂਜੀ, ਅੱਜ ਦੂਜਾ ਦਿਨ ਹੋ ਗਿਆ ਜੀ, ਦੂਜੇ ਦਿਨ ਦੀ 8:45 ਵੱਜ ਗਏ ਨੇ, ਠੀਕ ਹੈ। ਰਾਤ ਹੋ ਗਿਆ ਸੀ ਹਨੇਰਾ, ਤਾਂ ਕਰਕੇ ਵੀਡੀਓ ਬਣਾਈ ਨਹੀਂ, ਨਾ ਆਪਾਂ ਨੇ ਤੁਹਾਨੂੰ ਦਿਖਾਇਆ ਏ, ਠੀਕ ਹੈ। ਤੇ ਹੁਣ ਤੁਸੀਂ ਕਰੋ ਖੇਤ ਦੀ ਕੁਆਲਿਟੀ ਚੈੱਕ। ਲਓ ਜੀ, ਦਿਖਾਓ ਕਿਹੜਾ ਖੂੰਜਾ ਨੀਵਾਂ, ਕਿੱਥੇ ਤੁਹਾਨੂੰ ਕਿਤੇ ਵੀ ਤੁਹਾਨੂੰ ਇਹ ਲੱਗਦੀ ਹੋਵੇ ਵੀ ਉੱਚਾ ਨੀਵਾਂ ਜਾਂ ਕਿਤੋਂ ਵੀ, ਠੀਕ ਹੈ ਜੀ। ਮੈਂ ਥੱਲੇ ਉਤਰ ਕੇ ਦਿਖਾਉਣਾ ਤੁਹਾਨੂੰ। ਲਓ ਜੀ ਸੱਜਣੋ, ਹੁਣ ਚੈੱਕ ਕਰੋ। ਆਹ ਲਾਗ ਦਿਖਾ ਦਿਓ ਮੈਨੂੰ, ਕੋਈ ਵੀ ਉੱਚੀ ਹੋਵੇ, ਕੋਈ ਆਹ ਖੂੰਜਾ, ਆਹ ਖੂੰਜਾ ਹੋਵੇ ਵੀ ਉੱਚਾ ਹੋਵੇ। ਉੱਥੇ ਤਾਂ ਚਲੋ ਆਪਾਂ ਨੇ ਫੇਰਿਆ ਨਹੀਂ ਹੈਗਾ, ਉਹਦੀ ਗੱਲ ਏ ਛੱਡ ਦਿਓ ਤੁਸੀਂ ਵੀ ਉੱਥੇ ਨਾ ਪਲਟਾਵਾਂ ਲੱਗਿਆ ਸੀ, ਉਹ ਤਾਂ ਰੂਟਾਵੀਟਰ ਨਾਲ ਉਹ ਕਰਤਾ। ਤੁਸੀਂ ਕੋਈ ਵੀ ਮੈਨੂੰ ਆਹ ਲਾਗ ਦਿਖਾ ਦਿਓ ਉੱਚੀ ਵੀ ਹਾਂ ਇੱਧਰ ਨੂੰ ਉੱਚੀ ਆ, ਠੀਕ ਹੈ ਜੀ। ਕਿਤੇ ਤੁਸੀਂ ਮੈਨੂੰ ਆਹ ਲਾਗ ਤੇ ਟੋਏ ਦਿਖਾ ਦਿਓ ਜਿਹੜੇ ਸਾਈਡਾਂ ਤੇ ਆਪਾਂ ਨੇ ਐ ਨੂੰ ਗੇੜੇ ਲਾਏ ਸੀਗੇ, ਕਿਉਂਕਿ ਜਦ ਆਪਾਂ ਐ ਨੂੰ ਗੇੜੇ ਲਾਉਣੇ ਆ ਨਾ, ਹਮੇਸ਼ਾ ਉਹ ਖੂੰਜੇ ਜਾ ਕੇ ਲਿਫਟ ਚੱਕ ਹੁੰਦੀ ਹੈ, ਕਿਉਂਕਿ ਉੱਥੇ ਪਟਾਈ ਕਰਦਾ ਨਹੀਂ, ਉੱਥੇ ਮੰਨ ਲਓ ਨੀਵਾਂ ਹੋ ਜਾਂਦਾ। ਜਦ ਐਂ ਤੋਰਦੇ ਆ, ਮੰਨ ਲਓ ਜੇ ਉਰੇ ਤੋਂ ਤੋਰਿਆ ਤਾਂ ਉਰੇ ਆ ਕੇ ਪਲਟਾਵਾਂ ਲੱਗਣਾ, ਜੇ ਉਹ ਖੂੰਜੇ ਤੋਂ ਤੋਰਿਆ ਤਾਂ ਉਰੇ ਆ ਕੇ ਲੱਗਣਾ, ਕਿਉਂਕਿ ਇਹ ਨੀਵਾਂ ਹੁੰਦਾ, ਠੀਕ ਹੈ। ਤਾਂ ਇੱਧਰ ਵਾਲੀ ਲਾਗ ਆ ਖੂੰਜਾ ਚੈੱਕ ਕਰ ਲਓ, ਇੱਧਰ ਵਾਲੀ ਲਾਗ ਚੈੱਕ ਕਰ ਲਓ, ਕਿਤੇ ਵੀ ਤੁਹਾਨੂੰ ਫਰਕ ਲੱਗਦਾ ਹੋਵੇ, ਠੀਕ ਹੈ। ਤੇ ਬਸ ਕੁਝ ਵੀ, ਇਹ ਤੇ ਦੋ ਵਾਰ ਸੁਹਾਗਾ ਵੱਜਿਆ ਹੋਇਆ, ਹੁਣ ਤੁਸੀਂ ਆਪ ਸਮਝਦਾਰ ਹੋ, ਠੀਕ ਹੈ, ਵੀ ਆਪਾਂ ਨੇ ਕਿੰਨਾ ਕੁ ਉਹ ਕੀਤਾ। ਜੇ ਕਣਕ ਬੀਜਣੀ ਹੈ ਤਾਂ ਸਿੱਧਾ ਪਲਟਾਵਾਂ ਮਾਰ ਕੇ, ਊਂ ਵੀ ਤਾਂ ਆਪਾਂ ਕਣਕ ਦੇ ਉੱਪਰ ਮਸ਼ੀਨ ਨਾਲ ਪੋਰਦੇ ਆਂ, ਜਦ ਦੂਸਰ ਸੁਹਾਗਾ ਹੀ ਫੇਰਦੇ ਆਂ। ਤਾਂ ਇਹ ਤੇ ਵੀ ਆ ਦਿਖਾਓ, ਆਹ ਸੈਂਟਰ ਦੀ ਦੱਸ ਦਿਓ ਤੁਸੀਂ। ਚੱਲ ਮੈਂ ਨਹੀਂ ਦੱਸਦਾ, ਤੁਸੀਂ ਦੱਸ ਦਿਓ ਵੀ ਕਿੱਥੇ ਸੀ ਸੈਂਟਰ ਇਹਦਾ, ਠੀਕ ਹੈ। ਮੇਰੇ ਹਿਸਾਬ ਨਾਲ ਇੱਥੇ ਸੀ, ਆਹ ਸੀ ਸੈਂਟਰ ਇਹਦਾ, ਠੀਕ ਹੈ। ਤੁਸੀਂ ਦਿਖਾਓ, ਇੱਕ ਸਾਰ ਖੇਤ ਪਿਆ, ਕਿਤੋਂ ਜਾ ਕੇ ਦੇਖ ਲਓ, ਇੱਕ ਸਾਰ। ਦੋ ਵਾਰ ਇਹ ਸੁਹਾਗਾ ਬਸ ਫੇਰਦਾ ਹੁੰਦਾ, ਚਾਹੇ ਗਿੱਲਾ ਚਾਹੇ ਸੁੱਕਾ, ਬਸ ਸੁਹਾਗਾ ਦੂਸਰ ਮਾਰ ਕੇ ਨਾ। ਹੁਣ ਜਦ ਇੱਧਰ ਨੂੰ ਫੇਰਿਆ, ਤੁਹਾਨੂੰ ਦਿਖਾਈ ਦਿੱਤਾ ਵੀ ਕਿਵੇਂ ਲਿਫਟ ਛੱਡੀ। ਬਸ ਲਿਫਟ ਇਹ ਨਹੀਂ ਹੈਗਾ ਵੀ ਇੱਕੇ ਲਖਤ ਛੱਡਤੀ, ਬਸ ਜਦ ਟਾਇਰ ਵਿੱਚ ਗਿਰ ਗਏ, ਉਨੀ ਕੁ ਲਿਫਟ ਚੱਕ ਲਓ, ਵੀ ਜਦ ਟਾਇਰ ਉੱਪਰ ਚੜ੍ਹਨਗੇ ਦੂਈ ਵਾਰ ਨੂੰ, ਉਨਾ ਕੁ ਉਹ ਐ ਮਿੱਟੀ ਪੱਧਰ ਕਰਦਾ ਚਲੇ ਜਾਵੇ। ਬਸ ਇੱਕ ਵਾਰ ਐ ਨੂੰ ਫੇਰਿਆ, ਦੋ ਵਾਰ, ਇੱਕ ਵਾਰ, ਹਾਂ, ਜਿਹੜਾ ਇੱਕ ਵਾਰ ਐ ਨੂੰ ਫੇਰਿਆ, ਦੂਈ ਵਾਰ ਐ ਟਰੈਕਟਰ ਘੁੰਮ ਕੇ, ਮੰਨ ਲਓ ਵੀ ਇੱਕ ਫਾਂਟ ਆ ਜਾਂਦੀ ਗਈ ਇਹਦੇ ਉੱਪਰ, ਜਿਵੇਂ ਆਹ ਫਾਂਟ ਚਲੇ ਗਈ, ਉਹਦੇ ਉੱਪਰ ਇੱਕ ਦੂਈ ਵਾਰ ਟਰੈਕਟਰ ਫੇਰ ਲਿਆਓ, ਮੰਨ ਲਓ ਉਹ ਪੂਰਾ ਪੱਧਰ ਹੋ ਜਾਂਦਾ। ਜਦ ਤੁਸੀਂ ਐ ਨੂੰ ਲੰਬੇ ਲੋਟ ਸੁਹਾਗਾ ਫੇਰਨਾ, ਫੇਰ ਮਤਲਬ ਕਹਿਣ ਦਾ ਮਤਲਬ ਸੁਹਾਗਾ ਟੇਢਾ ਨਹੀਂ ਹੋਊਗਾ, ਨਾ ਤੁਹਾਡਾ ਟਰੈਕਟਰ ਟੇਢਾ ਹੋਊਗਾ, ਨਾ ਸੁਹਾਗਾ ਟੇਢਾ ਹੋਊਗਾ। ਨਹੀਂ ਉਹਨੇ ਵੀ ਖਾਲੀ ਪਾਉਣੀ ਤੀ, ਕਿਉਂਕਿ ਇੱਧਰੋਂ ਉੱਚਾ ਹੋ ਜਾਣਾ ਤੀ, ਆਹ ਪਾਸਾ ਨੀਵਾਂ ਹੋ ਜਾਣਾ ਤੀ। ਲਓ ਜੀ, ਕਰੋ ਚੈੱਕ, ਦਿਖਾਓ ਕੋਈ ਵੀ ਖੂੰਜਾ, ਕੋਈ ਵੀ ਕਿਤੇ ਵੀ ਕੋਈ ਵੀ ਚੀਜ਼ ਦਿਖਾ ਦਿਓ। ਲੈ ਆਹ ਖੂੰਜਾ ਦੇਖ ਲਓ, ਇੱਧਰ ਵਾਲਾ ਵੀ ਦੇਖ ਲਓ, ਠੀਕ ਹੈ। ਐਨ ਓਕੇ ਆ ਸਾਰਾ ਕੁਝ। ਬਸ ਆਹੀ ਕੰਮ ਕਰਦੇ ਆ ਆਪਾਂ ਤਾਂ। ਜਦ ਵੀ ਮੰਨ ਲਓ ਮੈਂ ਪਲਟਾਵਾਂ ਫੇਰਦਾ, ਮੈਂ ਤਾਂ ਆਹੀ ਕੁਝ ਕਰਦਾ। ਆਪਾਂ ਰੂਟਾਵੀਟਰ ਨਹੀਂ ਫੇਰਦੇ, ਆਪਾਂ ਕੁਝ ਹੋਰ ਨਹੀਂ ਫੇਰਦੇ, ਠੀਕ ਹੈ ਜੀ। ਇਹਦੇ ਨਾਲ ਇਹ ਗੱਲਬਾਤ ਬਣ ਜਾਂਦੀ ਆ ਇਹਨਾਂ 'ਚ, ਕਿਉਂਕਿ ਉੱਥੇ ਤੱਕ ਤਾਂ ਆਪਣਾ ਪਲਟਾਵਾਂ ਫਿਰਿਆ ਹੋਇਆ ਸੀ, ਇਹਨਾਂ 'ਚ ਬੀਜਣੀ ਆ ਕਣਕ। ਆਹ ਲੱਤ ਜੀ ਫੇਰਤੀ ਸੀ, ਫਿਰ ਵੀ ਫਾਇਦਾ ਹੀ ਹੁੰਦਾ ਇਹਦਾ।
ਆਹ ਖੇਤਾਂ 'ਚ ਪਿਛਲੇ ਸਾਲ ਫੇਰਤਾ ਤੀ ਪਲਟਾਵਾ ਤੇ ਆਹ ਰਹਿ ਗਿਆ ਬਸ ਇਕੱਲਾ, ਇਹ 'ਚ ਨਹੀਂ ਫੇਰਿਆ। ਇਹ ਮੈਂ ਕੱਲ੍ਹ ਕਿਹਾ ਵੀ ਤੀ ਉਹਨੂੰ, ਉਹ ਕਹਿੰਦਾ ਛੱਡ ਪਰੇ ਬਸ, ਕਹਿੰਦੇ ਨਹੀਂ ਵੀ ਜਦ ਨਾਂਹ ਪੈ ਗਈ ਤਾਂ ਫਿਰ ਨਾਂਹ ਹੀ ਹੋ ਗਈ। ਤੁਸੀਂ ਐਨ ਚੈੱਕ ਕਰ ਲਓ, ਇੱਕ ਸਾਰ ਪਿਆ ਸਾਰੇ ਪਾਸਿਓਂ ਖੇਤ, ਕਿਤੋਂ ਨਹੀਂ ਉੱਚਾ, ਕਿਤੋਂ ਨਹੀਂ ਨੀਵਾਂ। ਠੀਕ ਹੈ ਜੀ। ਹੁਣ ਚਾਹੇ ਜਦ ਪਾਣੀ ਵੀ ਲਾਵਾਂਗੇ ਆਪਾਂ ਕਣਕ ਨੂੰ, ਤੁਹਾਨੂੰ ਮੈਂ ਇਹ ਵੀ ਦਿਖਾਊਂਗਾ। ਠੀਕ ਹੈ, ਐਨ ਇੱਕ ਸਾਰ ਪਾਣੀ ਹੋਊਗਾ, ਜਾਊਗਾ ਸਾਰੇ ਪਾਸੇ, ਕਿਤੇ ਉੱਚਾ ਨਹੀਂ ਹੁੰਦਾ, ਕਿਤੇ ਨੀਵਾਂ ਨਹੀਂ ਹੁੰਦਾ। ਠੀਕ ਹੈ ਜੀ। ਤੇ ਅੱਜ ਜਿਹੜਾ ਉਹ ਸੀਗਾ ਖੇਤ ਆਪਣਾ ਗੰਨੇ ਵਾਲਾ ਵੀ ਪਲਟਿਆ ਸੀਗਾ, ਉਹ 'ਚ ਸੁਹਾਗਾ ਮਾਰ ਕੇ ਆਇਆ, ਕੱਲ੍ਹ ਹਨੇਰਾ ਹੋ ਗਿਆ ਸੀ। ਚਲੋ ਹੁਣ ਚੱਲਦੇ ਹਾਂ ਸੁਪਰ ਸੀਡਰ ਪਾਉਣ, ਮਿਲਦੇ ਹਾਂ ਤੁਹਾਨੂੰ।